Jesus, thank you, Jesus, thank you, Jesus, thank you, Jesus. Reberi shekete nnele reberi shekete nnele reberi. Rekete nnele reberi shekete nnele reberi shekete nnele reberi. Dhanya vado Yeshu, Dhanya vado Yeshu, Dhanya Yeshu. Thank you, Jesus, thank you, Jesus, thank you, Jesus, thank you, Jesus. Thank you, Jesus, thank you, Jesus, thank you, Jesus ਸੋ ਜੀਨ ਜਨਾਈ ਦੀਸ ਪ੍ਰਾਰਥਨਾ ਨੂੰ ਜੋ ਇਕੱਠੇ ਲੱ ਸਭਨਾਂ ਦਾ ਸਵਾਗਤ ਕਰਦਿਆਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਜਿੱਥੇ ਆ ਕੇ ਜ਼ਿੰਦਗੀਆਂ ਲਾਤ ਪਰਮੇਸ਼ਰ ਜਨਰੇਸ਼ਨ ਤੱਕ ਸੇਵ ਨਹੀਂ ਛੱਡਦੇ ਔਰ ਮੇਰਾ ਫੇਥ ਹੈ ਕਿ ਪਰਮੇਸ਼ਰ ਤਾਨੂੰ ਹੀ ਧੜੀਆਂ ਜਨਰੇਸ਼ਨ ਤੱਕ ਖੁਦਾਵਾਨ ਤੁਹਾਨੂੰ ਬles ਕਰਨਗੇ ਧੜੀਆਂ ਪੀੜ੍ਹੀਆਂ ਤੋਂ ਪੀੜ੍ਹੀਆਂ ਪਰਮੇਸ਼ਰ ਤੁਹਾਨੂੰ ਆਸ਼ੀਸ਼ਿਤ ਕਰਨਗੇ ਸੋ ਚੁੱਕ ਜਾਓ ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ ਚ ਦਿੰਦੇ ਆਂ ਸਮਰਪਿਤ ਕਰਦੇ ਆਂ ਸਰੈਂਡਰ ਕਰਦੇ ਆਂ ਆਪਣੇ ਆਪ ਨੂੰ ਖਾਲੀ ਕਰ ਦਿਆਂ ਆਪਣੇ ਹਿਰਦਿਆਂ ਨੂੰ ਪਵਿੱਤਰ ਕਰ ਦਿਆਂ ਆਪਣੇ ਹੱਥਾਂ ਨੂੰ ਉਠਾਉਂਦਿਆਂ ਆ। ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਦਿਆਂ ਕਹੋ ਕਿ ਪਰਮੇਸ਼ਰ ਖੁਦਾਵਨ ਮੈਂ ਤੇਰੇ ਅੱਗੇ ਝੁਕ ਜਾਂਦਾ ਖੁਦਾਵਨ। ਮੈਂ ਤੇਰੇ ਤੋਂ ਬਿਨਾ ਕੁਝ ਨਹੀਂ ਐ ਸਮਰਥੀ ਪਰਮੇਸ਼ਰ। ਬਾਕਰੂ ਮੈਂ ਤੁਹਾਡਾ ਸਵਾਗਤ ਕਰਦਾ ਪਵਿੱਤਰ ਆਤਮਾ ਮੈਂ ਤੁਹਾਡਾ ਆਨਰ ਕਰਦਾ ਆਈ ਵੈਲਕਮ ਯੂ ਲਾਰਡ। ਖੁਦਾਵਨ ਮੈਂ ਤੁਹਾਡਾ ਸਵਾਗਤ ਕਰਦਾ ਮਾਪਿਤਾ। ਆਓ ਆਪਣੀ ਮਰਜ਼ੀ ਨੂੰ ਮੇਰੇ ਉੱਤੇ ਜ਼ਾਹਿਰ ਕਰੋ ਖੁਦਾਵਨ। ਜਿਸ ਤਰ੍ਹਾਂ ਤੂੰ ਚਾਹੇ ਪਰਮੇਸ਼ਰ ਤੂੰ ਮੈਨੂੰ ਚਲਾ ਆਪਣੀ ਹਜ਼ੂਰੀ ਵਿੱਚ ਤੂੰ ਲੈ ਕੇ ਆਇਆ ਪਰਮੇਸ਼ਰ ਜਿੱਦਾਂ ਤੂੰ ਚਾਹੇ ਮੈਂ ਉਦਾਂ ਪ੍ਰਾਰਥਨਾ ਕਰਾਂ ਲੋਰ ਜੋ ਤੂੰ ਚਾਹੇ ਮੈਂ ਬੋਲਾਂ ਬੋਲਣਾ ਪਰਮੇਸ਼ਰ ਜੋ ਤੂੰ ਚਾਹੇ ਖੁਦਾਵਨ ਮੈਂ ਦੇਖਾਂ ਉਹ ਦੇਖਾਂ ਪਰਮੇਸ਼ਰ ਖੁਦਾਵਨ ਯਹਵਾ ਤੂੰ ਜਿੱਥੇ ਚਾਹਨਾ ਮੈਂ ਚੱਲਣਾ ਮੈਂ ਉੱਥੇ ਹੀ ਚੱਲਣਾ ਪਰਮੇਸ਼ਰ ਅੱਜ ਮੇਰੀ ਅਗਵਾਹੀ ਕਰ ਪਿਤਾ ਮੇਰੀਆਂ ਆਤਮਿਕ ਅੱਖਾਂ ਨੂੰ ਖੋਲ ਦੇ ਮੇਰੇ ਹਿਰਦੇ ਨੂੰ ਖੋਲ ਦੇ ਪਰਮੇਸ਼ਰ ਮੇਰੇ ਮਨ ਨੂੰ ਬਦਲ ਦੇ ਪਰਮੇਸ਼ਰ ਮੇਰੀਆਂ ਬਦੀਆਂ ਨੂੰ ਆਪਣੇ ਪਵਿੱਤਰ ਲਹੂ ਦੇ ਨਾਲ ਤੋਦੇ ਪਰਮੇਸ਼ਰ ਮੈਨੂੰ ਪਾਕ ਤੇ ਸਾਫ਼ ਤੇ ਮੈਨੂੰ ਸ਼ੁੱਧ ਕਰ ਦੇ ਖੁਦਾਵੰ ਮੇਰੀ ਅਵਾਹੀ ਕਰ ਦੇ ਸਾਮਰਤੀ ਪਰਮੇਸ਼ਰ ਐ ਖੁਦਾਵੰ ਤੇਰੀ ਦਇਆ ਜੋ ਮੈਨੂੰ ਸਭ ਚੀਜ਼ਾਂ ਨਾਲੋਂ ਪਲੀਆ ਪਰਮੇਸ਼ਰ ਖੁਦਾਵੰ ਅੱਜ ਤੇਰੀ ਉਹੀ ਪਲਾਈ ਮੇਰੇ ਜੀਵਨ ਤੇ ਮੇਰੇ ਘਰਾਂ ਨੇ ਦੇ ਉੱਤੇ ਆਵੇ ਪਿਤਾ ਮੈਂ ਤੇਰੇ ਉਧਾਰ ਨੂੰ ਦੇਖਾਂ ਮੇਰੇ ਸਾਮਰਤੀ ਪਰਮੇਸ਼ਰ ਮੈਂ ਤੇਰੀ ਕਿਰਪਾ ਨੂੰ ਤੇਰੇ ਫਜ਼ਲ ਨੂੰ ਦੇਖਾਂ ਖੁਦਾਵੰ ਤੇਰੇ ਅਨੁਗ੍ਰਹਿ ਨੂੰ ਪਰਮੇਸ਼ਰ ਮੈਂ ਦੇਖਾਂ ਤੇਰੀ ਵੱਡੀ ਦਇਆ ਨੂੰ ਪਿਤਾ ਮੈਂ ਆਪਣੇ ਜੀਵਨ ਦੇ ਉੱਤੇ ਦੇਖਾਂ ਸਮਰਥੀ ਪਰਮੇਸ਼ਰ ਸੋ ਕਹਿੰਦਿਆਂ ਕਿ ਪਰਮੇਸ਼ਰ ਤੇਰਾ ਧੰਨਵਾਦ ਕਰਦਾ ਮੈਂ ਤੇਰੀ ਹਰ ਇੱਕ ਪਲਿਆਈ ਨੂੰ ਯਾਦ ਕਰਦਿਆਂ ਹਾਂ ਪਰਮੇਸ਼ਰ ਜੋ ਤੂੰ ਮੇਰੇ ਨਾਲ ਕੀਤੀ ਸਮਰਥੀ ਪਰਮੇਸ਼ਰ ਤੇਰੇ ਹਰ ਇੱਕ ਪਲੇ ਕੰਮ ਨੂੰ ਮੈਂ ਯਾਦ ਕਰਦਾ ਤੇਰੇ ਚੱਜ ਤੇਰੇ ਖੁਦਾਵੰਨ ਵੱਡੇ ਕੰਮਾਂ ਨੂੰ ਜੋ ਤੂੰ ਮੇਰੀ ਲਾਈਫ ਦੇ ਉੱਤੇ ਕੀਤੇ ਉਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਿਤਾ ਤੂੰ ਮੈਨੂੰ ਲੱਖਾਂ ਜਹਾਰਾਂ ਕਰੋੜਾਂ ਦੀ ਤਦਾਰ ਵਿੱਚ ਚੁਣ ਲਿਆ ਪਰਮੇਸ਼ਰ ਖੁਦਾਵੰ ਤੇਰੀ ਕਿਰਪਾ ਪਰਿ ਨਿਗਾ ਮੇਰੇ ਤੇ ਹੋਈ ਪਿਤਾ ਤੂੰ ਮੈਨੂੰ ਚੰਗਾ ਕੀਤਾ ਤੂੰ ਮੈਨੂੰ ਆਸ਼ੀਸ਼ਿਤ ਕੀਤਾ ਤੂੰ ਮੈਨੂੰ ਬles ਕੀਤਾ ਤੂੰ ਮੈਨੂੰ ਚੁਣ ਲਿਆ ਤੂੰ ਮੈਨੂੰ ਫਲਦਾਰ ਬਣਾਇਆ ਪਰਮੇਸ਼ਰ ਤੂੰ ਮੈਨੂੰ ਉੱਚਾ ਕੀਤਾ ਪਰਮੇਸ਼ਰ ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਦ ਸਜਾਇਆ ਪਰਮੇਸ਼ਰ ਐ ਖੁਦਾਵੰ ਤੂੰ ਮੇਰੇ ਹੱਥਾਂ ਨੂੰ ਯੁੱਧ ਕਰਨਾ ਸਿਖਾਇਆ ਮੇਰੇ ਪੈਰਾਂ ਨੂੰ ਹੀਨੀ ਦੇ ਪੈਰਾਂ ਜਹਾ ਬਣਾਇਆ ਲਾਰਡ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ ਕਿੰਦਾ ਕਿ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਹਾਂ ਸਮਰਤੀ ਪਰਮੇਸ਼ਰ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਥੈਂਕ ਯੂ ਜੀਸਸ ਖੁਦਾਵੰਦ ਜੀ ਇਕ ਵਾਰ ਫਿਰ ਤੂੰ ਆਪਣੀ ਜ਼ਿੰਦਾ ਪ੍ਰੈਜ਼ੈਂਸ ਲੈ ਕੇ ਆਂਦਾ ਮੈਂ ਤੇਰਾ ਧੰਨਵਾਦ ਕਰਦੀ ਧੰਨਵਾਦ ਕਰਦਾ ਜੋ ਤੂੰ ਮੈਨੂੰ ਪੂਰੀ ਰਾਤ ਸੰਭਾਲਿਆ ਪਰਮੇਸ਼ਰ ਅੱਜ ਦਾ ਦਿਨ ਦਿਖਾਇਆ ਪਰਮੇਸ਼ਰ ਜ਼ਿੰਦਿਆ ਦੀ ਜ਼ਮੀਨ ਤੇ ਰੱਖਿਆ ਲਾਰਡ Thank you Jesus thank you Jesus thank you Jesus can deon parmeshwar Yahova me tenu chakhiya vekhya Yahova tu kinna pala tu kinna mubarak parmeshwar tere tul tere saman koi nahi tu sab devi devta choh mahan ya parmeshwar main teri vadhai karda parmeshwar meri jaan tenu mubarak te tenu tan nak di khuda ban ਐ ਯਹਵਾ ਤੇਰਾ ਅਨੁਗ੍ਰਹਿ ਮੇਰੇ ਜੀਵਨ ਮੇਰੇ ਘਰਾਨੇ ਦੇ ਉੱਤੇ ਆਵੇ ਖੁਦਾਵਨ ਕਿਉਂਕਿ ਮੈਂ ਪਹਿਲਾਂ ਇੱਕ ਪੁਰਾਣੀ ਸ੍ਰਿਸ਼ਟ ਸੀ ਪਰਮੇਸ਼ਰ ਹਾਂ ਮੈਂ ਤੇਰੇ ਵਿੱਚ ਇੱਕ ਨਵੀਂ ਸ੍ਰਿਸ਼ਟ ਬਣ ਚੁੱਕਿਆ ਪੁਰਾਣੀਆਂ ਗੱਲਾਂ ਜਾਂਦੀ ਰਹੀਆਂ ਪਰਮੇਸ਼ਰ ਸਭ ਨਵੀਆਂ ਹੋ ਚੁੱਕੀਆਂ ਪਿਤਾ ਔਰ ਮੇਰਾ ਫੇਥ ਤੇ ਔਰ ਮੈਂ ਡਿਕਲੇਅਰ ਕਰਦਾ ਕਹੋ ਕਿ ਪਰਮੇਸ਼ਰ ਮੈਂ ਡਿਕਲੇਅਰ ਕਰਦਾ ਮੈਂ ਡਿਕਲੇਅਰ ਕਰਦੀ ਪਰਮੇਸ਼ਰ ਮੇਰੇ ਬੱਚੇ ਨਵੀਆਂ ਖੁਦਾਵੰਤ ਤੇਰੇ ਵਿੱਚ ਮੇਰਾ ਕਰਾਨਾ ਨਵਾਂ ਮੇਰੀ ਮੈਰੀ ਲਾਈਫ ਨਵੀਂ ਮੇਰਾ ਨੇਚਰ ਨਵਾਂ ਮੇਰਾ ਸੁਭਾਅ ਨਵਾਂ ਪਰਮੇਸ਼ਰ ਮੇਰਾ ਉੱਠਣਾ ਬੈਠਣਾ ਨਵਾਂਵਾ ਪਰਮੇਸ਼ਰ ਖੁਦਾਵੰ ਯਹਵਾ ਮੇਰਾ ਫਾਈਨੈਂਸ ਨਵਾਂਵਾ ਪਰਮੇਸ਼ਰ ਮੇਰੇ ਨਾਲ ਜੁੜੀ ਮੇਰੀ ਇੱਕ ਇੱਕ ਚੀਜ਼ ਨਵੀਂ ਹੋ ਚੁੱਕੀ ਪਰਮੇਸ਼ਰ ਨਵੀਂ ਤੇ ਨਰੋਈ ਖੁਦਾਵੰ ਜੋਰਾ ਵਰ ਸਮਰਤੀ ਹੋ ਚੁੱਕੀ ਪਿਤਾ ਮੈਂ ਤੇਰਾ ਧੰਨਵਾਦ ਕਰਦਾ ਪਿਤਾ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਜੋ ਤੂੰ ਮੈਨੂੰ ਉਸ ਤਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਚਮਕਾਉਂਦਾ ਜੋ ਸੂਰਿਆ ਦੇ ਨਾਈ ਦਿਨੋਂ ਦਿਨ ਵਧਦਾ ਜਾਂਦਾ ਪਰਮੇਸ਼ਰ ਖੁਦਾਵਨ ਮੈਂ ਤੇਰਾ ਧੰਨਵਾਦ ਕਰਦਾ ਤੂੰ ਮੈਨੂੰ ਚਮਕਾ ਰਿਹਾ ਤੂੰ ਮੈਨੂੰ ਵਧਾ ਰਿਹਾ ਤੂੰ ਆਪਣੇ ਵਚਨ ਦੇ ਅਨੁਸਾਰ ਪਰਮੇਸ਼ਰ ਤੂੰ ਆਪਣੇ ਵਚਨ ਚ ਲਿਖਿਆ ਕਿ ਮੈਂ ਤੈਨੂੰ ਪੂਝ ਨਹੀਂ ਬਲਕਿ ਸਿਰ ਠਹਿਰਾਵਾਂਗਾ ਲਾਰਡ ਖੁਦਾਵਨ ਯਹਵਾ ਤੂੰ ਮੈਨੂੰ ਸਿਰ ਠਹਿਰਾ ਰਿਹਾ ਤੂੰ ਮੈਨੂੰ ਉੱਚਾ ਕਰ ਰਿਹਾ ਤੂੰ ਮੇਰੇ ਤੇ ਅਨੁਗ੍ਰਹਿ ਕਰ ਰਿਹਾ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ ਧੰਨਵਾਦ ਕਰਦੀ ਹਾਂ ਸਾਮਰਤੀ ਪਰਮੇਸ਼ਰ thank you jesus thank you jesus thank you jesus thank you jesus re boru shek ke the nele re bere shek ke the nele re bere shek ke the nele re bere mai prabhu yeshu masi de naam de prarthna kardi ha jinne jan aaj di is prarthna nu sun rha khudaavan tera aatma nan nu chhuve right now ਤੇਰੀ ਸਾਮਰਥਿਨਤਾ ਤੇ ਉਤਰੇ ਪਿਤਾ ਤੇਰਾ ਅਭਿਸ਼ੇਕ ਇਹਨਾਂ ਤੇ ਉਤਰੇ ਉਸ ਅਭਿਸ਼ੇਕ ਦੇ ਕਾਰਨ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਸਾਰੇ ਜੂਲੇ ਸ਼ਾਪਕਸ ਬੰਦਨ ਟੁੱਟ ਜਾਣ ਸੁਪਰਨੈਚੁਰਲ ਅਨੋਇੰਟਿੰਗ ਇਹਨਾਂ ਦੇ ਉੱਤੇ ਤੇਰੇ ਕੱਚ ਕਰੇ ਪਰਮੇਸ਼ਰ ਤੇਰੇ ਐਂਜਲਸ ਪਰਮੇਸ਼ਰ ਇਹਨਾਂ ਨੂੰ ਛੂ ਲੈ ਖੁਦਾਵਨ ਇਹਨਾਂ ਦੇ ਲਈ ਬੰਦ ਰਸਤਿਆਂ ਨੂੰ ਖੋਲ ਦੇ ਨਾ ਤੇਰਾ ਆਤਮਾ ਖੁਦਾਵਨ ਤੇਰੀ ਸਮਰਥ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ ਤੇਰਾ ਗ੍ਰੇਸ ਇਹਨਾਂ ਨੂੰ ਕੇਰੇ ਖੁਦਾਵਨ ਖੁਦਾ ਐ ਯਹੋਵਾ ਨਦੀਆਂ ਬੰਦ ਅੱਖਾਂ ਨੂੰ ਖੋਲ ਦੇ ਪਰਮੇਸ਼ਰ ਇਹਨਾਂ ਦੇ ਮੋٹے ਮਨ ਪਰਮੇਸ਼ਰ ਮਾਸ ਦੇ ਦਿਲ ਬਣਾ ਦੇ ਖੁਦਾਵਨ ਯਹੋਵਾ ਇਨ੍ਹਾਂ ਦੇ ਪੱਥਰ ਦੇ ਦਿਲ ਕੱਢ ਕੇ ਮਾਸ ਦੇ ਦਿਲ ਦੇ ਦੇ ਖੁਦਾਵਨ ਐ ਯਹੋਵਾ ਨਦੀਆਂ ਜ਼ਿੰਦਗੀਆਂ ਇਨ੍ਹਾਂ ਦੇ ਕਰਾਨੀਆਂ ਨੂੰ ਚੇਂਜ ਕਰਦੇ ਪ੍ਰਭੇ ਯਿਸੂ ਮਸੀਹ ਦੇ ਨਾਮ ਵਿੱਚ ਖੁਦਾਵਨ ਜਿਨੇ ਜਨ ਤੇਰੇ ਕਰ ਦੇ ਵਿੱਚ ਬੋਂਦੇ ਆ ਪਰਮੇਸ਼ਰ ਮੇਰੀ ਪ੍ਰਾਰਥਨਾ ਖੁਦਾਵਨ ਆਪੀਆਂ ਪ੍ਰਾਰਥਨਾਵਾਂ ਤੋਂ ਬਾਅਦ ਤੇਰੇ ਅੱਗੇ ਬੋਂਦੇ ਆ ਪਰਮੇਸ਼ਰ ਖੁਦਾਵਨ ਇਹਨਾਂ ਦੀਆਂ ਪ੍ਰਾਰਥਨਾਵਾਂ ਪਰਮੇਸ਼ਰ ਤੇਰੇ ਹੈਵਨ ਤੋਂ ਪਰਮੇਸ਼ਰ ਉੱਤਰ ਲੈ ਕੇ ਆਉਣ ਖੁਦਾਵਨ ਇਨਾਂ ਦੀਆਂ ਜ਼ਿੰਦਗੀਆਂ ਸੇਮ ਨਾਰਾਇਣ ਪਰਮੇਸ਼ਰ ਇਹ ਆਤਮਿਕ ਫਿਜ਼ੀਕਲੀ ਪਰਮੇਸ਼ਰ ਹਰਿਸ ਸੇਜੋ ਤੇ ਬlesਸ ਹੋਣ ਖੁਦਾਵਨ ਯੇਸ਼ੂ ਮਸੀਹ ਦੇ ਨਾਮ ਵਿੱਚ ਖੁਦਾਵਨ ਇਹ ਤੇਰੀ ਵਡਿਆਈ ਕਰਨ ਤੇਰੇ ਵੱਡੇ ਕੰਮਾਂ ਦੇ ਨਾਲ ਖੜੇ ਹੋ ਕੇ ਪਰਮੇਸ਼ਰ ਤੇਰੀ ਸਤਿਤੀ ਤੇਰੀ ਆਰਾਧਨਾ ਕਰਨ ਸਮਰਥੀ ਪਰਮੇਸ਼ਰ ਖੁਦਾਵਨ ਤੇਰਾ ਆਤਮਾ ਨਨੂ ਟੱਚ ਕਰੇ ਰਾਈਟ ਨਾਓ ਗੈਰ ਜ਼ੁਬਾਨ ਦੇ ਨਾਲ ਪਰਚਣ ਪਵਿੱਤਰ ਆਤਮਾ ਤੇਰੇ ਦਾਨਾਂ ਤੇ ਵਰਦਾਨਾਂ ਦੇ ਨਾਲ ਰਾਈਟ ਨਾਓ ਪਰਚਣ ਯੇਸ਼ੂ ਮਸੀਹ ਦੇ ਨਾਮ ਵਿੱਚ ਜਿਸ ਤਰ੍ਹਾਂ ਰਸੂਲ ਪਰਮੇਸ਼ਰ ਤੇਰੇ ਬਲ ਤੇਰੇ ਜ਼ੋਰ ਨੂੰ ਪਾ ਕੇ ਤੇਰੇ ਆਤਮਾ ਨੂੰ ਪਾ ਕੇ ਤੇਰੇ ਵਰਦਾਨਾਂ ਨੂੰ ਪਾ ਕੇ ਦਲੇਰ ਹੋ ਕੇ ਤੇਰੇ ਸੁਸਮਾਚਾਰ ਨੂੰ ਸੁਣਾਇਆ ਉਸੇ ਗ੍ਰੇਸ ਇਹਨਾਂ ਦੀ ਲਾਈਫ ਦੇ ਉੱਤੇ ਆਵੇ ਇਹਨਾਂ ਦੀਆਂ ਬੰਦ ਬੁੱਧੀਆਂ ਖੁੱਲ ਜਾਣ ਆਤਮਿਕ ਅੱਖਾਂ ਖੁੱਲ ਜਾਣ ਪਿਤਾ ਜੀ ਦੇ ਮਨ ਜੋ ਮੋਟਿਆ ਪਰਮੇਸ਼ਰ ਰੂਪਪੀ पवित्र हो जाए शुद्ध हो जाए साफ हो जाए इन्ह की पाप वाली जिंदगी इन्हों छ के जाए यशु मसीह के नाम विच। और पिता ये सिर्फ तेरे लिए जीन परमेश्वर तेरे लिए चलन परमेश्वर तेरे लिए उठन तेरे लिए बैठन इन्होंने जीवन में बलैस घोषित कर दी हाँ रे बोरो शेके थे नेले रे बेरे शेके थे नेले रे बेरे शेके थे नेले रे बेरे रेके थे नेले रे बोरो शेके थे नेले रे बेरे शेके थे ਸੋ ਸਭ ਜਨ ਆਪਣਾ ਤਿਆਰ ਕਰਦੇ ਆਂ ਇਹਦੇ ਵਚਨ ਦੇ ਲਈ ਕਹਿੰਦੇ ਆ ਕਿ ਪਰਮੇਸ਼ਰ ਅੱਜ ਦਾ ਤੇਰਾ ਵਚਨ ਮੇਰੇ ਜੀਵਨ ਨੂੰ ਸੇਵਨਾ ਛੱਡੇ ਲੋਡ ਖੁਦਾਵਨ ਆਪਣੇ ਵਚਨ ਨੂੰ ਭੇਜ ਕੇ ਤੂੰ ਚੰਗਿਆ ਕਰਦਾਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਸਾਨੂੰ ਬਚਾਉਣਾ ਖੁਦਾਵਨ ਅੱਜ ਮੈਂ ਆਪਣੇ ਜੀਵਨ ਦੇ ਹਰ ਹਿੱਸੇ ਦੇ ਉੱਤੇ ਜਿੱਥੇ ਸ਼ੈਤਾਨ ਨੇ ਮੇਰੇ ਲਈ ਹਥਿਆਰ ਰੱਖੇ ਪਿਤਾ ਵੈਰੀਆਂ ਦੇ ਜਾਲ ਵਿਛਾਏ ਪਰਮੇਸ਼ਰ ਆਈ ਤੇਰਾ ਵਚਨ ਮੈਨੂੰ ਨਾ ਸਬਨਾ ਤੋਂ ਬਚਾਵੇਗਾ ਪਿਤਾ ਔਰ ਮੇਰੀ ਲਾਈਫ ਤੇ ਨਿਊ ਗ੍ਰੇਸ ਨਿਊ ਗਲੋਰੀ ਨੂੰ ਰਿਲੀਜ਼ ਕਰੇਗਾ ਪਿਤਾ ਡਿਵਾਈਨ ਸੈਲ ਪਰ ਮੈਨੂੰ ਦਵੇਗਾ ਪਰਮੇਸ਼ਰ ਮੈਨੂੰ ਤੇਰੇ ਕਰੀਬ ਲੈ ਕੇ ਜਾਵੇਗਾ ਪਰਮੇਸ਼ਰ ਮੇਰੀ ਆਤਮਿਕ ਅੱਖਾਂ ਨੂੰ ਖੋਲੇਗਾ ਮੇਰੀ ਈਸ਼ਵਰੀ ਬੁੱਧੀ ਨੂੰ ਪਰਮੇਸ਼ਰ ਖੁਦਾਵੰ ਮੈਂ ਹਵਨ ਤੋ ਰਿਸੀਵ ਕਰਦਾ ਪਰਮੇਸ਼ਰ ਹਰ ਅਗਿਆਨਤਾ ਦਾ ਆਤਮਾ ਅੱਜ ਮੈਨੂੰ ਛੱਡ ਕੇ ਜਾਵੇ ਔਰ ਮੇਰੀ ਪ੍ਰਾਰਥਨਾ ਪ੍ਰਭੇਸ਼ ਮਸੀਹ ਦੇ ਨਾਮ ਚ ਖੁਦਾਵੰ ਹਰ ਅਗਿਆਨਤਾ ਦਾ ਆਤਮਾ ਤੇਰੇ ਲੋਕਾਂ ਨੂੰ ਛੱਡ ਕੇ ਜਾਵੇ ਪਿਤਾ ਇਤੇਰੀ wisdom ਦੇ ਨਾਲ ਪਰਜਨ ਪਰਮੇਸ਼ਰ ਤੇਰੇ ਗ੍ਰੇਸ ਦੇ ਨਾਲੇ ਖੁਦਾਵਨ ਪਰਜਨ ਤੇਰੀ ਆਤਮਾ ਦੀ ਪਰਪੂਰੀ ਨਾ ਤੇ ਉੱtre ਪਰਮੇਸ਼ਰ ਔਰ ਖੁਦਾਵਨ ਤੇਰੇ ਬਚਨ ਦੀ ਸਾਮਰ ਦੇ ਨਾਲ ਪਰਪੂਰ ਹੋ ਜਾਣ ਖੁਦਾਵਨ ਇਹ ਤੇਰੇ ਬਚਨ ਨੂੰ ਸਮਝਣ ਵਾਲੇ ਹੋ ਜਾਣ ਪਿਤਾ ਉਸ ਨੂੰ ਸੁਣਨ ਵਾਲੇ ਉਸ ਤੇ ਚੱਲਣ ਵਾਲੇ ਉਸ ਤੇ ਮੰਨਨ ਕਰਨ ਵਾਲੇ ਔਰ ਬਹੁਤਿਆਂ ਨੂੰ ਚਲਾਉਣ ਵਾਲੇ ਹੋ ਜਾਣ ਪ੍ਰਭੂ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਅੱਜ ਦਾ ਵਚਨ ਇਹਨਾਂ ਦੇ ਜੀਵਨਾਂ ਚ 100 ਗੁਣਾ ਫਲ ਲੈ ਕੇ ਆਵੇ ਸਭ ਬੋਲੋ ਆਮੀਨ ਆਮੀਨ ਹੇ ਯਹੋਵਾ ਮੈਂ ਤੇਰੀ ਵਡਿਆਈ ਕਰਾਂਗਾ ਕਿਉਂ ਜਦ ਤੇ ਮੈਨੂੰ ਤਾਹ ਖਿੱਚਿਆ ਹੈ ਅਤੇ ਮੇਰੇ ਵੈਰੀਆਂ ਨੂੰ ਮੇਰੇ ਉੱਤੇ ਆਨੰਦ ਹੋ ਨਾ ਦਿੱਤਾ ਹੇ ਯਹੋਵਾ ਮੇਰੇ ਪਰਮੇਸ਼ਰ ਮੈਂ ਤੇਰੀ ਦੁਹਾਈ ਦਿੱਤੀ ਅਤੇ ਤੈਂ ਮੈਨੂੰ ਚੰਗਿਆ ਕੀਤਾ ਹੇ ਯਹੋਵਾ ਤੈਂ ਮੇਰੀ ਜਾਨ ਨੂੰ ਪਤਾਲੋਂ ਉਠਾਲਿਆ ਹੈ ਤੈਂ ਮੈਨੂੰ ਜਿਉਂਦਿਆਂ ਰੱਖਿਆ ਹੈ ਭਈ ਮੈਂ ਗੌਰ ਵਿੱਚ ਨਾ ਉਤਰ ਜਾਵਾਂ ਹੇ ਯਹੋਵਾ ਦੇ ਸੰਤੋ ਉਹਦੇ ਗੁਣ ਗਾਓ ਅਤੇ ਉਹਦੀ ਪਵਿੱਤਰਤਾਈ ਜੇ ਤੇਰਾ ਕੀ ਵਾਦਾ ਧੰਨਵਾਦ ਕਰੂੰ ਉਹਦਾ ਕ੍ਰੋਧ ਪਲ ਵਰਦਾ ਹੈ ਪਰ ਉਹਦੀ ਕਿਰਪਾ ਜੋਨ ਪਰਦੀ ਹੈ ਪਾਵੇਂ ਰੋਣਾ ਰਾਤ ਨੂੰ ਟਿੱਕੇ ਪਰ ਸਵੇਰ ਨੂੰ ਜਜਕਾਰ ਹੋਵੇਗੀ ਮੈਂ ਤਾਂ ਆਪਣੀ ਭਾਗਵਾਨੀ ਦੇ ਵੇਲੇ ਆਖਿਆ ਸੀ ਪਈ ਮੈਂ ਕਦੇ ਨਹੀਂ ਡੋਲਾਂਗਾ ਹੇ ਯਹਵਾ ਤੇ ਆਪਣੀ ਕਿਰਪਾ ਦੇ ਨਾਲ ਮੇਰੇ ਪਹਾੜ ਨੂੰ ਸਥਿਰ ਰੱਖਿਆ ਹੈ ਮੈਂ ਆਪਣਾ ਮੁਖ ਲੁਕਾਇਆ ਮੈਂ ਕਬਰਾਇਆ ਹੇ ਯਹਵਾ ਮੈਂ ਤੇਨੂੰ ਪੁਕਾਰਿਆ ਅਤੇ ਪ੍ਰਭੂ ਅੱਗੇ ਮੈਂ ਅਰਜ਼ੋਈ ਕੀਤੀ ਭਈ ਮੇਰੇ ਲਹੂ ਦਾ ਕੀ ਲਾਭ ਹੈ ਜਦੋਂ ਮੈਂ ਗੌਰ ਵਿੱਚ ਉਤਰ ਜਾਵਾਂਗਾ ਲਖਾਕ ਤੇਰਾ ਧੰਨਵਾਦ ਕਰੇਗੀ ਪਲਾ ਉਹ ਤੇਰੀ ਸੱਚਾਈ ਦੱਸੇਗੀ हे ਯਹੋਵਾ ਸੁਣ ਅਤੇ ਮੇਰੇ ਉੱਤੇ ਦਇਆ ਕਰ हे ਯਹੋਵਾ ਤੂੰ ਮੇਰਾ ਸਹਾਇਕ ਹੋ ਤੈ ਮੇਰੇ ਪਿੱਟਾ ਨੂੰ ਨੱਚਣ ਨਾਲ ਵਿਟਾ ਦਿੱਤਾ ਤੈ ਮੇਰਾ ਤੱਪੜ ਲਾ ਕੇ ਆਨੰਦ ਦਾ ਕਮਰ ਕੱਸਾ ਬੱਦਦਾ ਭਾਈ ਮੇਰੀ ਜਾਨ ਤੇਰੀ ਉਸਤਤ ਗਾਵੇ ਤੇ ਚੁੱਪ ਨਾ ਰਹੇ ਇਹ ਯਹੋਵਾ ਮੇਰੇ ਪਰਮੇਸ਼ਰ ਮੈਂ ਸਦਾ ਤੇਰਾ ਧੰਨਵਾਦ ਕਰਾਂਗਾ ਸਭ ਬੋਲੋ ਆਮੀਨ ਆਮੀਨ ਥੈਂਕ ਯੂ ਜੀਸਸ ਸਾਮਰਤੀ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਪਿਤਾ ਤੇਰੇ ਜੀਵਨ ਦੀ ਰੋਟੀ ਦੇ ਲਈ ਪਰਮੇਸ਼ਰ ਖੁਦਾਵੰ ਅੱਜ ਦੇ ਜੀਵਿਤ ਵਚਨ ਦੇ ਲਈ ਤੇਰੇ ਜੀਵਿਤ ਮੂਦੀਆਂ ਗੱਲਾਂ ਦੇ ਲਈ ਪਿਤਾ ਖੁਦਾਵੰ ਜੋ ਸਾਨੂੰ ਜੀਵਨ ਦਿੰਦੀਆਂ ਪਰਮੇਸ਼ਰ ਸਾਨੂੰ ਸਥਿਰ ਤੇ ਸਿੱਧ ਕਰਦੀਆਂ ਸਾਡੇ ਪਾਪ ਤੋਂ ਪਰਮੇਸ਼ੁਰ ਖੁਦਾਵੰਦ ਆਜ਼ਾਦ ਕਰਦੀਆਂ ਪਰਮੇਸ਼ੁਰ ਇਸ ਜੀਵਿਤ ਵਚਨ ਦੀ ਸੱਚ ਮੁੱਚ ਪਿਤਾ ਦਿਲ ਦੀਆਂ ਗਹਿਰਾਈਆਂ ਤੋਂ ਤੇਰਾ ਧੰਨਵਾਦ ਕਰਦੇ ਪਰਮੇਸ਼ੁਰ ਖੁਦਾਵੰਦ ਤੇਰੀ ਤਾਰੀਫ ਕਰਦੇ ਆ ਪਿਤਾ اور ਮੇਰੀ ਪ੍ਰਾਰਥਨਾ ਕਿ ਇੱਕ ਜਨ ਦੇ ਲਈ ਜਿੰਨਿਆਂ ਨੇ ਅੱਜ ਇਸ ਵਰਟ ਨੂੰ ਪੜਿਆ ਸੁਣਿਆ ਪਰਮੇਸ਼ਾ ਖੁਦਾਵੰਦ ਇਹਨਾਂ ਦੀਆਂ ਜ਼ਿੰਦਗੀਆਂ 'ਚ 100 ਗੁਣਾ ਫਲ ਲੈ ਕੇ ਆਵੇ ਮੇਰੀ ਪ੍ਰਾਰਥਨਾ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਚਾਹੇ ਇਸ ਵਚਨ ਤੇ ਮੰਨਨ ਕਰਨ ਪਿਤਾ ਔਰ ਤੇਰੀਆਂ ਪਲਿਆਈਆਂ ਨੂੰ ਦੇਖਣ ਖੁਦਾਵਰ ਤੇਰੀ ਸਾਮਰਥਿਆ ਨੂੰ ਟੱਚ ਕਰੇ ਖੁਦਾਵੰਦ יהוה परमेश्वर કુદવને تیری ਵਡਿਆਈ ਕਰਨ ਪਰਮੇਸ਼ਰ تیرے ਨਾਮ ਨੂੰ ਉੱਚਾ ਕਰਨ ਸਮਰਥੀ ਪਰਮੇਸ਼ਰ ਕੁਦਵਨੇ ਇਹਨਾਂ ਦੇ ਵਿਰੋਧੀਆਂ ਦੇ ਸੰਮੁਖ ਤੇਰਾ ਆਤਮਾ ਨੇ ਦੇ ਲਈ ਮੇ ਸਜਾਵੇ ਪਰਮੇਸ਼ਰ ਕੁਦਵੰਤੂ ਇਹਨਾਂ ਨੂੰ ਚੰਗਿਆ ਕਰਨ ਵਾਲਾ ਪਰਮੇਸ਼ਰ ਹੈ ਕੁਦਵੰਨ ਇਹਨਾਂ ਨੂੰ ਧੁੱਪ ਅਤੇ ਤਾਲਾਂ ਚੋਂ ਉਠਾ ਕੇ ਖੜਾ ਕਰਨ ਵਾਲਾ ਪਰਮੇਸ਼ਰ ਹੈ ਕੁਦਵੰ ਯਹਵਾ ਤੂੰ ਇਹਨਾਂ ਨੂੰ ਜੀਵਨ ਦੇਣ ਵਾਲਾ ਪਰਮੇਸ਼ਰ ਤੂੰ ਜੀਵਨ ਦੇਣ ਵਾਲਾ ਪਰਮੇਸ਼ਰ ਹੈ ਖੁਦਾਵਾਨ ਇਹ ਯਹੋਵਾ ਪਰਮੇਸ਼ਰ ਅੱਜ ਤੇਰੀ ਦਇਆ ਨੂੰ ਦੇਖਣ ਤੇਰੀ ਦਇਆ ਇਹਨਾਂ ਨੂੰ ਕੇਰ ਲਵੇ ਪਰਮੇਸ਼ਰ ਤੇਰਾ ਮਸਾ ਇਨਾਂ ਤੇ ਇਹਨਾਂ ਦੇ ਕਰਾਨਿਆਂ ਤੇ ਉੱtre ਪਰਮੇਸ਼ਰ ਤੇਰੇ ਹੌਲੀ ਗੋਸ ਦੀ ਫਾਇਰ ਇਹਨਾਂ ਨੂੰ ਟੱਚ ਕਰੇ ਯਹੋਵਾ ਪਰਮੇਸ਼ਰ ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ ਕੀ ਤੇਰਾ ਕਰੋਧ ਪਲਬਰ ਦਾ ਪਰ ਤੇਰੀ ਦਇਆ ਜੀਵਨ ਪਰ ਦੀ ਆਪਾਂਵੇਂ ਰਹਿਣਾ ਰਾਤ ਨੂੰ ਟਿਕੇ ਪਰ ਸਵੇਰ ਨੂੰ ਜੈ ਜੈਕਾਰ ਹੋਵੇਗੀ ਪਿਤਾ ਅੱਜ ਜੇ ਇਹ ਸਵੇਰ ਜਜਕਾਰਾਂ ਦੇ ਨਾਲ ਹੋਵੇ ਪਰਮੇਸ਼ਰ ਇਨਾਂ ਦੀਆਂ ਵੱਡੀਆਂ ਗਵਾਈਆਂ ਦੇ ਨਾਲ ਹੋਵੇ ਖੁਦਾਵਨ ਖੁਦਾ ਹਰ ਇੱਕੋ ਡਿਸਟਰੈਕਸ਼ਨ ਦੇ ਉੱਤੇ ਹਰ ਇੱਕੋ ਡਿਸਟਰਬਿੰਗ ਦੇ ਉੱਤੇ ਪਰਮੇਸ਼ਰ ਹਰ ਇੱਕੋ ਉਦਾਸੀ ਹਰੀ ਕੋ ਨਿਰਾਸ਼ਾ ਦੇ ਉੱਤੇ ਪਰਮੇਸ਼ਰ ਹਰ ਇੱਕੋ ਟੈਨਸ਼ਨ ਉਹ ਡਿਪਰੈਸ਼ਨ ਦੇ ਉੱਤੇ ਪਰਮੇਸ਼ਰ ਖੁਦਾਵਨ ਜੋ ਇਹਨਾਂ ਨੂੰ ਜੈ ਜੈਕਾਰ ਕਰਨ ਤੋਂ ਰੋਕਦੀ ਤੇਰੇ ਨਾਮ ਨੂੰ ਉੱਚਾ ਕਰਨ ਤੋਂ ਰੋਕਦੀ ਆ ਪਰਮੇਸ਼ਰ ਖੁਦਾਵਨ ਤੇਰੇ ਨਾਮ ਦੀ ਵਡਿਆਈ ਕਰਨ ਤੋਂ ਰੋਕਦੀ ਯਹਵਾ ਅੱਜ ਉਹਨਾਂ ਮੈਂ ਸਭ ਦੁਸ਼ਟ ਆਤਮਾ ਦੇ ਉੱਤੇ ਸਾਰੀਆਂ ਕੰਫਿਊਜ਼ਨਸ ਤੇ ਉੱਤੇ ਸਾਰੀਆਂ ਪਰਮੇਸ਼ਰ ਟੈਨਸ਼ਨ ਡਿਪਰੈਸ਼ਨ ਤੇ ਉਦਾਸੀਆਂ ਨਿਰਾਸ਼ਾ ਦੇ ਉੱਤੇ ਪਰਮੇਸ਼ਰ ਹਰ ਅਨਾਂਗਿਆਕਾਰੀ ਦੇ ਉੱਤੇ ਜੋ ਇਹਨਾਂ ਦੇ ਇਹਨਾਂ ਦੇ ਘਰਾਂਿਆਂ ਦੇ ਬੱਚਾਂ 'ਚ ਕੰਮ ਕਰ ਰਹੀ ਆ ਪਰਮੇਸ਼ਰ ਇਹਨਾਂ ਦੀ ਲਾਈਫ 'ਚ ਕੰਮ ਕਰ ਰਹੀ ਆ ਉਸ ਉੱਤੇ ਪਵਿੱਤਰ ਆਤਮਾ ਦੀ ਆਗੂਤਰੇ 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 ਰਿਲੀਜ਼ ਕਰੋ ਫਾਇਰ ਮੇਰੇ ਨਾਲ ਇੱਕ ਮਨ ਹੋ ਕੇ ਸੁੱਟੋ ਅਗ ਨੂੰ ਉਹਨਾਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਉਹਨਾਂ ਸ਼ਾਪਾਂ ਦੇ ਉੱਤੇ ਉਹਨਾਂ ਕਰਸਿਸ ਦੇ ਉੱਤੇ ਉਸ ਡੈਵਲ ਦੇ ਤੋਂ ਜੋ ਤੁਹਾਡੀ ਲਾਈਫ ਤੇ ਤੁਹਾਡੇ ਗ੍ਰੇਸ ਨੂੰ ਚੁਰਾਉਂਦਾ ਤੁਹਾਡੀ ਗਲੋਰੀ ਨੂੰ ਚੁਰਾਉਂਦਾ ਤੁਹਾਨੂੰ ਸ਼ਰਮਿੰਦਾ ਕਰਦਾ ਤੁਹਾਨੂੰ ਉਦਾਸ ਤੇ ਨਿਰਾਸ਼ ਰੱਖਦਾ ਰਿਲੀਜ਼ ਕਰੋ ਸੁੱਟੋ ਉਸ ਤੇ ਅਗ ਰਿਲੀਜ਼ ਕਰੋ ਫਾਇਰ ਨੂੰ ਕਹੋ ਕਿ ਇਹ ਡੈਵਲ ਤੇਰਾ ਮੇਰੀ ਲਾਈਫ ਤੇ ਕੋਈ ਅਧਿਕਾਰ ਨਹੀਂ ਆ ਮੈਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ ਪੁਰਾਣੀਆਂ ਗੱਲਾਂ ਪੀਤ ਗਈਆਂ ਸਭ ਨਵੀਆਂ ਹੋ ਚੁੱਕੀਆਂ ਮੇਰਾ ਕਰਾਨਾ ਮੇਰੀ ਲਾਈਫ ਮੇਰੇ ਬੱਚੇ ਮੇਰੀ ਮੈਰੀ ਲਾਈਫ ਮੇਰਾ ਫਾਈਨੈਂਸ ਮੇਰੀ ਸੋਚਨਾ ਮੇਰਾ ਉੱਠਣਾ ਮੇਰਾ ਬੈਠਣਾ ਮੇਰੀ ਇੱਕ ਇੱਕ ਚੀਜ਼ ਖੁਦਾਵਨ ਯੇਸ਼ੂ ਮਸੀਹ ਦੇ ਨਾਮ ਦੇਜ ਨਵੀ ਹੋ ਚੁਕੀਆਂ ਮੈਂ ਆਪਣੀ ਲਾਈਫ ਚ ਮੈਂ ਆਪਣੀ ਲਾਈਫ ਦੇ ਹਰ ਇੱਕ ਸੇ ਚ ਆਪਣੇ ਬੱਚਾ ਚ ਆਪਣੀ ਮੈਰੀ ਲਾਈਫ ਚ ਤੈਨੂੰ ਆਊਟ ਕਰ ਦਵਾ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕਹੋ ਕਿ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ holy ghost fire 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 in the name of jesus ਜਿੰਨੀਆਂ ਦੁਸ਼ਟ ਆਤਮਾਵਾਂ ਜਿੰਨੀਆਂ ਡਿਸਟਰੈਕਸ਼ਨ ਪਰਮੇਸ਼ਰ ਦੀ ਪ੍ਰੈਜ਼ੈਂਸ ਤੋਂ ਤੁਹਾਨੂੰ ਅਲੱਗ ਕਰਦੀਆਂ ਉਹਦੇ ਕੰਮਾਂ ਨੂੰ ਕਰਨ ਤੋਂ ਰੋਕਦੀਆਂ ਉਹਦੇ ਘਰ ਦੇ ਵਿੱਚ ਉਹਦੀ ਹਜ਼ੂਰੀ ਵਿੱਚ ਤੁਹਾਨੂੰ ਬੋਣ ਤੋਂ ਰੋਕਦੀਆਂ ਤੁਹਾਡੇ ਸੀਡਸ ਨੂੰ ਪਰਮੇਸ਼ਰ ਦੇ ਘਰ ਦੇ ਵਿੱਚ ਲੈ ਕੇ ਆਉਣ ਤੋਂ ਰੋਕਦੀਆਂ ਜਿੰਨੀਆਂ ਰੁਕਾਵਟਾਂ ਜਿੰਨੀਆਂ ਦੁਸ਼ਟ ਆਤਮਾ ਤੁਹਾਡੀ ਸਪਿਰਚੁਅਲ ਲਾਈਫ ਤੇ ਟੈਕ ਕਰ ਰਹੀਆਂ ਤੁਹਾਡੀ ਪ੍ਰੇਰ ਲਾਈਫ ਨੂੰ ਖਤਮ ਕਰ ਰਹੀਆਂ ਤੁਹਾਨੂੰ ਆਤਮਾ ਵਿੱਚ ਗਰੋਅ ਹੋਣ ਤੋਂ ਰੋਕਦੀਆਂ ਤੁਹਾਨੂੰ ਅਗਲੇ ਲੈਵਲ ਤੇ ਜਾਣ ਤੋਂ ਰੋਕਦੀਆਂ ਅੱਜ ਜੁਨਾ ਸਭ ਦੁਸ਼ਟ ਆਤਮਾ ਦੇਤੇ ਮੈਂ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਚ ਕਮਾਂਡ ਕਰਦੀਆਂ ਇੱਕ ਇੱਕ ਦੁਸ਼ਟ ਆਤਮਾ ਦੇਤੇ ਜੋ ਤੁਹਾਡੇ ਕਰਾਨੀਆਂ ਚ ਤੁਹਾਡੇ ਬੱਚਿਆਂ ਤੁਹਾਡੀ ਮੈਰੀ ਲਾਈਫ ਚ ਤੁਹਾਡੇ ਹਸਬੰਡ ਤੁਹਾਡੀ ਵਾਈਫ ਤੁਹਾਡੇ ਪਰਿਵਾਰਾਂ ਚ ਕੰਮ ਕਰ ਰਹੀ ਹੈ ਜੋ ਤੁਹਾਨੂੰ ਸਪਿਰਚੁਅਲੀ ਵੀਕ ਕਰ ਰਹੀ ਆ ਸਪਿਰਚੁਅਲਿਟੀ ਨੂੰ ਬੋਨ ਤੋਂ ਵੀਕ ਕਰਿਓ ਉਸ ਦੁਸ਼ਟ ਆਤਮਾ ਦੇਤੇ ਹਾਲੀਕੋਸ ਦੀ 5 ਯਰੂ 3 ਯਰੂ 3 ਯਰੂ 3 ਯਰੂ 3 ਯਰੂ 3 ਕੈਕ ਫਾਇਰ ਕੈਕ ਫਾਇਰ ਕੈਕ ਫਾਇਰ ਕਮਾਂਡ ਕਰੋ ਰਿਲੀਜ਼ ਕਰੋ ਸ਼ੈਤਾਨ ਨੂੰ ਰਸਤਾ ਦਿਖਾਓ ਕਹੋ ਕਿ ਮੈਂ ਪ੍ਰਭੇ ਯਿਸੂ ਮਸੀਹ ਦੇ ਨਾਮ 'ਚ ਤੁਹਾਨੂੰ ਕਮਾਂਡ ਕਰਦਾ ਆਊਟ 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 ਇਨ ਦਾ ਨੇਮ ਆਫ ਜੀਜ਼ਸ ਮੈਂ ਆਪਣੀ ਲਾਈਫ ਦੇ ਉੱਤੇ ਟੈਵਲ ਤੇਰੇ ਹਰ ਦਰਵਾਜੇ ਨੂੰ ਮੈਂ ਬੰਦ ਕਰਦਾ ਪ੍ਰਭ ਯਿਸੂ ਮਸੀਹ ਦੇ ਨਾਮ ਮੈਂ ਬੰਦ ਕਰ ਦਿਆਂ ਪ੍ਰਭ ਯਿਸੂ ਮਸੀਹ ਦੇ ਨਾਮ ਦੇ ਚ ਔਰ ਸਵਰਗ ਦੇ ਦਰਵਾਜੇ ਨੂੰ ਮੈਂ ਖੋਲ ਦਿਆਂ ਆਪਣੇ ਆਪਣੀਆਂ ਬਲੇਸਿੰਗ ਦੇ ਆਪਣੇ ਟੈਸਟਮਨੀਜ਼ ਦੇ ਆਪਣੀ ਹੀਲਿੰਗ ਦੇ ਆਪਣੀ ਡਿਲੀਵਰન્સ ਦੇ ਆਪਣੀ ਸਪਿਰਚੁਅਲ ਲਾਈਫ ਦੀ ਗਰੋਥ ਦੇ ਰਸਤੇ ਨੂੰ ਮੈਂ ਖੋਲਦਾ ਮ ਪ੍ਰਭ ਯਿਸੂ ਮਸੀਹ ਦੇ ਨਾਮ ਦੇ ਚ ਬਚਨ ਦੇ ਵਿੱਚ ਲਿਖਿਆ ਜੋ ਤੁਸੀਂ ਧਰਤੀ ਤੇ ਬਨੋ ਗਿਆ ਅਸਮਾਨ ਵਿੱਚ ਬਨਿਆ ਜਾਏਗਾ ਜੋ ਧਰਤੀ ਤੋਂ ਤੁਸੀਂ ਖੋਲ੍ਹੇਗਾ ਅਸਮਾਨ ਵਿੱਚ ਖੋਲ੍ਹਿਆ ਜਾਏਗਾ ਸੋ ਕਹੋ ਕਿ ਪਰਮੇਸ਼ਰ ਅੱਜ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਮੈਂ ਡਿਕਲੇਅਰ ਕਰਦਾ ਪਿਤਾ ਸ਼ੈਤਾਨ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਆਪਣੇ ਵੈਰੀ ਦੇ ਸਾਰੇ ਰਸਤਿਆਂ ਨੂੰ ਬੰਦ ਕਰਦਾ ਬਿਮਾਰੀ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਪਰਮੇਸ਼ਰ ਕਰਜ਼ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਕਲੇਸ਼ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਜਦ ਤੂੰ ਟੋਣਿਆਂ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਚ ਪਿਤਾ ਮੈਂ ਆਪਣੀ ਲਾਈਫ ਤੇ ਆਪਣੇ ਘਰਾਨੇ ਤੇ ਆਪਣੀ ਜ਼ਿੰਦਗੀ ਚ ਪਰਮੇਸ਼ਾ ਆਪਣੇ ਫਾਈਨੈਂਸ ਤੇ ਬਲੇਸਿੰਗ ਦੇ ਰਸਤਿਆਂ ਨੂੰ ਖੋਲਦਾ ਵਾਂ ਗਲੋਰੀ ਦੇ ਰਸਤਿਆਂ ਨੂੰ ਖੋਲਦਾ ਵਾਂ ਗ੍ਰੇਟਨੈਸ ਦੇ ਰਸਤਿਆਂ ਨੂੰ ਖੋਲਦਾ ਵਾਂ ਆਨੰਦ ਦੇ ਰਸਤਿਆਂ ਨੂੰ ਖੋਲਦਾ ਵਾਂ ਖੁਦਾ ਵੰ ਸ਼ਾਂਤੀ ਪੀਸ ਦੇ ਰਸਤਿਆਂ ਨੂੰ ਖੋਲਦਾ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਵਿੱਚ ਕਮਾਂਡ ਕਰੋ ਕਿ ਪਰਮੇਸ਼ਰ ਹਰ ਇੱਕ ਕੋ ਦੁਸ਼ਟ ਆਤਮਾ ਜੋ ਮੇਰੀ ਲਾਈਫ ਦੇ ਪਿੱਛੇ ਆ ਖੁਦਾ ਵੰ ਹੁਣ ਮੈਂ ਤੇਰੇ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ ਮੇਰਾ ਸ਼ਰੀਰ ਪਵਿੱਤਰ ਆਤਮਾ ਦਾ ਮੰਦਿਰ ਆ ਐ ਡੈਵਲ ਮੈਂ ਆਪਣੀ ਲਾਈਫ ਚੋਂ ਤੈਨੂੰ ਡਿਸਕਨੈਕਟ ਕਰਦਾ ਵਾਂ ਆਪਣੀ ਬਾਡੀ ਚੋਂ ਮੈਂ ਤੈਨੂੰ ਡਿਸਕਨੈਕਟ ਡਿਸਕਨੈਕਟ ਕਰ ਦਵਾ ਆਪਣੇ ਬੱਚਿਆਂ ਚੋਂ ਮੈਂ ਤੈਨੂੰ ਡਿਸਕਨੈਕਟ ਕਰ ਦਵਾ ਟੈਵਲ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਡਿਸਕਨੈਕਟ ਕਰਨਾ ਸ਼ੁਰੂ ਕਰੋ ਸ਼ੈਤਾਨ ਦੀ ਹਰ ਇੱਕ ਕੋ ਦੀ ਪਲੈਨਿੰਗ ਨੂੰ ਉਹਦੀ ਹਰ ਇੱਕ ਯੋਜਨਾ ਨੂੰ ਉਹਦੀ ਹਰ ਇੱਕ ਚੀਜ਼ ਨੂੰ ਜੋ ਤੁਹਾਨੂੰ ਅੱਜ ਤੱਕ ਫੋਲੋ ਕਰਦੀ ਆ ਰਹੀ ਆ ਤਾਨੂੰ ਲੱਗਦਾ ਕਿ ਪਿਛਲੇ ਸਾਲ ਮੇਰੇ ਤੇ ਇਤਸੇ ਮਨਟ ਅਟੈਕ ਹੋਇਆ ਸੀ ਔਰ ਇਸ ਸਾਲ ਤਾਨੂੰ ਫਿਰ ਤੋਂ ਲੱਗਦਾ ਕਿ ਉਹ ਅਟੈਕ ਮੇਰੀ ਲਾਈਫ ਤੇ ਰਿਪੀਟ ਹੋਇਆ ਵਾ ডিসਕਨੈਕਟ ਕਰੋ ਇਦਾਂ ਦੀਆਂ ਦੁਸ਼ਟ ਆਤਮਾਵਾਂ ਨੂੰ ਜੋ ਤਾਨੂੰ ਹਰ ਸਾਲ ਹਰ ਦਿਨ ਤਾਨੂੰ ਫੋਲੋ ਕਰੀਆਂ ਹਰ ਦਿਨ ਤੜੇ ਤੇ ਹਰ ਸਾਲ ਹਰ ਮੰਥਲੀ ਸਾਡੇ ਤੇ ਅਟੈਕ ਕਰ ਰਹੀਆਂ ਕਹੋ ਕਿ ਉਹ ਸਾਰੇ ਅਟੈਕਸ ਨੂੰ ਮੈਂ ਡਿਸਕਨੈਕਟ ਕਰਦਾ ਵਾਂ ਆਪਣੇ ਮਾਤਾ ਪਿਤਾ ਦੀ ਜ਼ਿੰਦਗੀ ਚੋਂ ਆਪਣੀ ਆਪਣੀ ਮੈਰਿਜ ਲਾਈਫ ਚੋਂ ਆਪਣੇ ਗਰਭ ਚੋਂ ਆਪਣੇ ਬੱਚਿਆਂ ਚੋਂ ਆਪਣੇ ਫਾਈਨੈਂਸ ਚੋਂ ਮੈਂ ਤੈਨੂੰ ਡਿਸਕਨੈਕਟ ਕਰਦਾ ਵਾਂ ਮੈਂ ਡਿਸਕਨੈਕਟ ਕਰਦਾ ਡੈਵਲ ਹਰ ਇੱਕ ਉਹ ਦੁਸ਼ਟ ਆਤਮਾ ਨੂੰ ਮੈਂ ਡਿਸਕਨੈਕਟ ਕਰਦਾ ਕਹੋ ਕਿ ਆਈ ਡਿਸਕਨੈਕਟ ਯੂ ਆਈ ਡਿਸਕਨੈਕਟ ਯੂ ਆਈ ਡਿਸਕਨੈਕਟ ਯੂ ਇਨ ਦਾ ਮਾਈਟੀ ਨੇਮ ਆਫ ਜੀਸਸ ਰਬਾ ਸ਼ਾਕਾਤਨ ਲ ਰਬਾ ਰਸ਼ੇ ਕਿ ਤੇ ਨੀਲੇ ਰੇ ਬਰੇ ਸ਼ੇਕ ਤੇ ਨੈਲੇ ਰੇ ਬਿਰਿਖ ਜਿੰਨੀਆਂ ਦੁਸਤ ਆਤਮਾਵਾ ਕਹੋ ਕਿ ਮੇਰੇ ਫੇਥ ਨੂੰ ਕਮਜ਼ੋਰ ਕਰਦੀਆਂ ਮੇਰੀ ਸਪਿਰਚੁਅਲ ਗਰੋਥ ਨੂੰ ਕਮਜ਼ੋਰ ਕਰ ਰਹੀਆਂ ਮੇਰੇ ਫੇਥ ਨੂੰ ਕਟਾ ਕੇ ਮੈਨੂੰ ਪਰਮੇਸ਼ਵਰ ਤੋਂ ਅਲੱਗ ਕਰਨਾ ਚਾਹੁੰਦੀਆਂ ਉਹਦੇ ਪਵਨ ਤੋਂ ਅਲੱਗ ਕਰਨਾ ਚਾਹੁੰਦੀਆਂ ਉਹਦੇ ਪਵਨ ਵਿੱਚ ਜਾਨ ਤੋਂ ਰੋਕਣਾ ਚਾਹੁੰਦੀਆਂ ਅੱਜ ਉਹਨਾਂ ਸਭ ਦੁਸਤ ਆਤਮਾ ਦੇ ਉੱਤੇ ਜੋ ਮੇਰੇ ਵਿਸ਼ਵਾਸ ਦੇ ਖਿਲਾਫ ਆ ਮੇਰੇ ਪਰਮੇਸ਼ਰ ਦੇ ਕਰ ਦੇ ਵਿੱਚ ਜਾਣ ਤੋਂ ਮੈਨੂੰ ਰੋਕ ਦਿਓ ਨਾ ਸਭ ਦੁਸ਼ਟ ਆਤਮਾ ਦੇ ਉਤੇ ਮੈਂ ਹੌਲੀ ਗੋਸ ਦੀ ਫਾਇਰ ਨੂੰ ਰਿਲੀਜ਼ ਕਰਦਾ ਹਾਂ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਡੈਵਲ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਕੈਟ ਫਾਇਰ ਜਿੰਨੀਆਂ ਦੁਸ਼ਟ ਆਤਮਾ ਜਿੰਨੇ ਜਾਦੂ ਟੋਣ ਨੇ ਤੁਹਾਨੂੰ ਤੁਹਾਡੇ ਕਰਾਂਿਆਂ ਨੂੰ ਤੁਹਾਡੇ ਬੱਚਿਆਂ ਨੂੰ ਤੁਹਾਡੇ ਫਾਈਨਾਂਸ ਨੂੰ ਤਾੜੀਆਂ ਜ਼ਿੰਦਗੀਆਂ ਤੁਹਾਡੀ ਬੁੱਧੀ ਨੂੰ ਜਕੜਿਆ ਤੁਹਾਡੀ ਨੇਚਰ ਨੂੰ ਨੇਚਰ ਤੇ ਅਟੈਕ ਕਰਦੀਆਂ ਅੱਜ ਉਹਨਾਂ ਸਭ ਦੁਸ਼ਟ ਆਤਮਾ ਦਿੱਤੇ ਮੈਂ ਹੌਲੀ ਗੋਸ ਦੀ ਫਾਇਰ ਨੂੰ ਰੀਲੀਸ ਕਰਦੀਆਂ ਡੈਵਲ ਆਊਟ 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 ਇਹਨਾਂ ਦੀ ਨੇਚਰ ਚੋਂ ਇਹਨਾਂ ਦੇ ਘਰਾਂ ਨੇ ਚੋਂ ਇਹਨਾਂ ਦੇ ਬੱਚਿਆਂ ਨੇ ਦੇ ਹਸਬੰਡ ਇਹਨਾਂ ਦੀ ਵਾਈਫ ਇਹਨਾਂ ਦੇ ਮਾਤਾ ਪਿਤਾ ਦੀ ਨੇਚਰ ਚੋਂ ਡੈਵਲ ਆਊਟ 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 ਹਰ ਗੁੱਸੇ ਦੇ ਆਤਮਾ ਨੂੰ ਹਰ ਵਿਰੋਧਤਾ ਦੀ ਆਤਮਾ ਨੂੰ ਹਰ ਕਲੇਸ਼ ਦੀ ਆਤਮਾ ਨੂੰ ਮੈਂ ਕਮਾਂਡ ਕਰਦੀ ਆ ਇਹਨਾਂ ਦੀਆਂ ਜ਼ਿੰਦਗੀਆਂ ਇਹਨਾਂ ਦੇ ਕਰਾਨਿਆਂ ਚੋਂ ਇਹਨਾਂ ਦੇ ਇੱਕ ਇੱਕ ਜਾਂਦੀ ਲਾਈਫ ਚੋਂ ਆਊਟ ਹੋ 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 ਡੈਵਲ ਕੈਟ ਫਾਇਰ ਇਨ ਦਾ ਨੇਮ ਆਫ ਜੀਸਸ ਔਰ ਮੇਰੀ ਪ੍ਰਾਰਥਨਾ ਇਹਨਾਂ ਦੇ ਸੁਭਾਅ ਪ੍ਰਭੂ ਯੇਸ਼ੂ ਮਸੀਹ ਦੇ ਸੁਭਾਅ ਵਰਗੇ ਹੋ ਜਾਣ ਖੁਦਾਵੰਦ ਸਾਮਰਥੀ ਪਰਮੇਸ਼ਰ ਤੇਰੀ ਸ਼ਾਂਤੀ ਇਹਨਾਂ ਨੂੰ ਕੇਰਲਵੇ ਤੇਰਾ ਅਨੁਗ੍ਰਹਿ ਅਤੇ ਕਾਰਿਆ ਕਰੇ ਜਿੰਨੇ ਰੋਗ ਕਾਇ ਦੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਯੇਸ਼ੂ ਦੇ ਕੋਰੇ ਖਾਨ ਨਾਲ ਤੁਸੀਂ ਚੰਗੇ ਹੋ ਚੁੱਕਿਆ ਕਹੋ ਕਿ ਮੈਂ ਯੇਸ਼ੂ ਦੇ ਕੋਰੇ ਖਾਨ ਨਾਲ ਚੰਗਾ ਹੋ ਚੁੱਕਿਆ ਮੇਰਾ ਸ਼ਰੀਰ ਪਵਿੱਤਰ ਆਤਮਾ ਦਾ ਮੰਦਿਰ ਆ ਕਿਸੇ ਪਾਪ ਦਾ ਕਿਸੇ ਬਿਮਾਰੀ ਦਾ ਕਿਸੇ ਜਾਦੂ ਟੋਣੇ ਦਾ ਕਿਸੇ ਦੁਸ਼ਟ ਆਤਮਾ ਦਾ ਮੇਰੀ ਲਾਜ ਦੇਤੇ ਕੋਈ ਅਧਿਕਾਰ ਨਹੀਂ ਆ ਮੈਂ ਆਪਣੇ ਆਪ ਨੂੰ ਆਪਣੇ ਕਰਾਨੇ ਨੂੰ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਨੂੰ ਇੱਕ ਇੱਕ ਜਨ ਨੂੰ ਮੈਂ ਯੇਸ਼ੂ ਦੇ ਲਹੂ 'ਚ ਛਿਪਾਉਣਾ ਪਿਤਾ ਕਹੋ ਕਿ ਪਰਮੇਸ਼ਰ ਮੈਂ ਤੇਰੇ ਕੋਡੇ ਖਾਨ ਨਾਲ ਚੰਗਾ ਹੋ ਚੁੱਕਿਆ ਮੈਂ ਫ੍ਰੀ ਹਾਂ ਔਰ ਮੇਰੀ ਪ੍ਰਾਰਥਨਾ ਪ੍ਰਭੂ ਯੇਸ਼ੂ ਮਸੀਹ ਦੇ ਨਾਮ 'ਚ ਹਰ ਰੋਗ ਤਨ ਛੱਡ ਕੇ ਜਾਵੇ ਹਰ ਪੇਨ ਤੁਹਾਡੀ ਬਾਡੀ 'ਚੋਂ ਖਤਮ ਹੋਵੇ ਰਾਈਟ ਨਾਓ ਹਰ ਇਨਫੈਕਸ਼ਨ ਵਾਇਰਸ ਪਰਮੇਸ਼ਰ ਨਾਲ ਦੀ ਜ਼ਿੰਦਗੀ 'ਚੋਂ ਨਾਸ਼ ਹੋਵੇ ਹਰ ਪਿੱਤਾ ਨੇਲਸ ਇਨਫੈਕਸ਼ਨ ਖਤਮ ਹੋਵੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ 'ਚ बीहील इन द माइटी नेम ऑफ जीसस नेल इंफेक्शन बॉडी जो खत्म होवे जेडे लोग नेल्स इंफेक्शन ਦੇ ਨਾਲ ਪੀੜਿਤ ਆ ਰੀਸੀਵ ਕਰੋ ਇਸ ਪ੍ਰਾਰਥਨਾ ਨੂੰ ਔਰ ਤੁਸੀਂ ਆਪਣੀ ਹੀਲਿੰਗ ਨੂੰ ਗ੍ਰਹਿਣ ਕਰੋ ਔਰ ਮੇਰਾ ਵਿਸ਼ਵਾਸ ਹੈ ਪਰਮੇਸ਼ਤਨ ਹੀਲਡ ਕਰਨਗਰ ਪਰਮੇਸ਼ਤਨ ਬਿਗ ਬਿਗ ਟੈਸਟਮਨੀਸ ਦੇ ਨਾਲ ਲੈ ਕੇ ਆਉਣਗੇ ਪਰਮੇਸ਼ਰ ਤੇਰੀ ਦਇਆ ਨਾਲ ਨੂੰ ਕੇਰੇ ਇਹਨਾਂ ਦੀਆਂ ਰਿਪੋਰਟਸ ਨਾਰਮਲ ਹੋਣ ਬਿਮਾਰੀਆਂ ਨਾਲ ਨੂੰ ਛੱਡ ਕੇ ਜਾਨ ਖੁਦਾਵਨ ਜਾਦੂ ਟੋਣੇ ਦੇ ਪਰਮੇਸ਼ਰ ਪਾ ਭਾਵ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਖਤਮ ਹੋ ਜਾਣ ਇਹਨਾਂ ਦੇ ਕਰਾਨੀਆਂ ਚੋਂ ਇਹਨਾਂ ਦੇ ਬੱਚਾ ਚੋਂ ਨਾ ਛੁਣ ਔਰ ਖੁਦਾਵਨ ਇਹਨਾਂ ਦੇ ਡਾਕੂਮੈਂਟਸ ਇਹਨਾਂ ਦੀਆਂ ਫਾਈਲਸ ਤੇ ਫੇਵਰ ਉਤਰੇ ਪਿਤਾ ਸਾਰੀਆਂ ਰੁਕਾਵਟਾਂ ਚੰਦੀਆਂ ਰਹਿਣ ਸਾਰੇ ਬੰਦ ਰਸਤੇ ਖੁੱਲ ਜਾਣ ਖੁਦਾਵਨ ਫੇਵਰ ਪਾਉਣ ਗ੍ਰੇਸ ਪਾਉਣ ਪਰਮੇਸ਼ਰਾਂ ਫਾਈਲਸ ਤੇ ਉਹਨਾਂ ਡਾਕੂਮੈਂਟਸ ਤੇ ਪਰਮੇਸ਼ਰ ਇਹ ਆਪਣੀਆਂ ਪ੍ਰੋਪਰਟੀਆਂ ਆਪਣੀਆਂ ਵਾਹਿਕਲਸ ਲੈਪਾਉਣ ਪਰਮੇਸ਼ਰ ਖੁਦਾਵਨ ਹੈਵਨ ਤੋਂ ਸਪਲਾਈ ਤੇਰੀ ਆਵੇ ਖੁਦਾਵਨ ਔਰ ਤੇਰੀ ਸਾਮਰਥ ਇਹਨਾਂ ਨੂੰ ਬLES ਕਰੇ ਪਰਮੇਸ਼ਰ ਖੁਦਾਵੰਨ ਆਜ ਦਾ ਇਹਨਾਂ ਦਾ ਦਿਨ ਮੁਬਾਰਕ ਹੋਵੇ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਇਹਨਾਂ ਦੇ ਘਰਾਂਿਆਂ ਦੇ ਬੱਚੇ ਪਰਮੇਸ਼ਰ ਮੁਬਾਰਕ ਹੋਣ ਯਹੋਵਾ ਤੇਰੇ ਲਹੂ ਚ ਇਹਨਾਂ ਨੂੰ ਮੈਂ ਛਿਪਾਉਂਨੀ ਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਇਹਨਾਂ ਦੇ ਸਾਰੇ ਸਫ਼ਰ ਮੁਬਾਰਕ ਹੋਣ ਪਰਮੇਸ਼ਰ ਗੱਡੀਆਂ ਵਾਹਿਕਲਸ ਪਰਮੇਸ਼ਰ ਤੇਰੇ ਲਹੂ ਚ ਛਿਪਾਉਣੇ ਹਰ ਬੈਡ ਨੀਸ ਨੂੰ ਹਰ ਐਕਸੀਡੈਂਟ ਦੀ ਸਪਿਰਿਟ ਨੂੰ ਮੈਂ ਕੈਨਸਲ ਕਰਦੀ ਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰਨ ਮੈਂ ਤੇਰੇ ਲੋਕਾਂ ਨੂੰ ਬLES ਕੋਸ਼ਿਸ਼ ਕਰਦੀ ਆ ਔਰ ਇੱਕ ਸੀਕ੍ਰੀਟ ਗੱਲ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਜਦੋਂ ਵੀ ਤੁਸੀਂ ਪ੍ਰਾਰਥਨਾ ਕਰੋ ਉਸ ਪ੍ਰਾਰਥਨਾ ਤੋਂ ਬਾਅਦ ਤੜੀਆਂ ਪਰਸਨਲ ਪ੍ਰਾਰਥਨਾਵਾਂ ਜਿੱਦ ਤੋਂ ਵੀ ਤੁਸੀਂ ਆਪਣੇ ਘਰਾਂ 'ਚ ਪਰਮੇਸ਼ਰ ਦੇ ਘਰ ਵਿੱਚ ਆ ਕੇ ਪ੍ਰਾਰਥਨਾ ਕਰੋ ਉਸ ਤੋਂ ਬਾਅਦ ਬੂਣਾ ਨਾ ਭੁੱਲਣਾ ਥੈਂਕਸ ਗਿਵਿੰਗ ਦੇਣਾ ਨਾ ਭੁੱਲਣਾ ਪਰਮੇਸ਼ਰ ਨੂੰ ਬੋਂਦੀ ਦੁਆਰਾ ਜਤੂਸੀ थैੰਕਸ ਗਿਵਿੰਗ ਦੋਂਗੇ ਤੁਸੀਂ ਦੇਖੋਗੇ ਤੁਹਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਜਿਹੜੇ ਸੌਦੀ ਸਪੀਚ ਤੁਸੀਂ ਪਾਉਂਗੇ ਹਰ ਢੀਲੇ ਪਰਮੇਸ਼ਰ ਖਤਮ ਕਰਨਗੇ ਤੁਹਾਡੇ ਲਈ ਰਸਤਿਆਂ ਨੂੰ ਖੋਲਣਗੇ ਔਰ ਤੁਹਾਨੂੰ ਆਸ਼ੀਸ਼ਿਤ ਕਰਨਗੇ ਔਰ ਤੁਹਾਨੂੰ ਵੱਡੀਆਂ ਕਮਾਈਆਂ ਨਾਲ ਖੜਾ ਕਰਨਗੇ ਸੋ ਗੋਡ ਬles ਯੂ ਆਲ ਮਿਲਦੇ ਆ ਫਿਰ ਤੋਂ ਬਹੁਤ ਜਲ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਇਸੇ ਤਰ੍ਹਾਂ ਇਹਨਾਂ ਪ੍ਰਾਰਥਨਾਵਾਂ ਦੇ ਨਾਲ ਜੁੜੇ ਰਹਿਣਾ ਅਰਜੋ ਮੈਂ ਤੁਹਾਨੂੰ ਕਿਆ ਉਸਨੂੰ ਕਰਕੇ ਦੇਖੋ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਸੀਮ ਨਹੀਂ ਛੱਡਣਗੇ ਪ੍ਰਭ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਚ ਸਭ ਬੋਲੋ ਆਮੀਨ